میں کہیا ایہنوں اج نیند ایڈی پیاری آؤندی اے نا۔ ہاں۔ جدوں میں لمبے ٹور تے ہوواں ਤੇ لاگوں جداں بساں دی آواز آوے، مٹھی مٹھی آواز، ਪਿਆਰੀ ਪਿਆਰੀ دا ਟੁਨ ਟੁਨ ਦੀ ਆਵਾਜ਼ آوے آ۔ نال دا جیہڑا چین جیہا آوے، سر دی سر پیڑ جیہی ਸਾਰੀ ਦੂਰ ہو جائے جنا۔
ہاں، ٹھنڈی ٹھنڈی ہوا پھرے۔
ਟੂਰ ਜਾਵੇ ਭੈਣ، ਮੁੱਕੇ ای ਨਾ، ਮੁੱਕੇ ای ਨਾ ਤੇ
توں ਮੁੱਕ جے بھین دے وی رات دی رات۔
3 وجے ਤੱਕ ਸੋਵਾਂ ਸਵੇਰ ਦੇ، ਦੁਪਹਿਰ
ਦੇ। ਘਰ ਦੇ ਹਲਾ ਹਲਾ ਮਰ جاندے نوں وی پتا۔
نہیں، نہیں، دس داں گے نا پہلاں، 3 وجے توں پہلاں نہیں سادھوآں نوں اٹھاؤنا۔
اچھا۔
مزہ جیہا آ جاندا۔
ਸਾਧੂ ਦੀ ਕਮਾਈ ਬੋਲਦੀ ہیں۔
5 روپئیے دے دے، بابیاں ਨੇ پہاڑاں ول جان دا پروگرام بنایا۔
ایہہ کی چکر پے گیا؟ اینی سوکھتے کتھے چلے جے لا کے لپسٹک؟ ہیں، کتھے چلے؟
نہیں، کچھ نہیں، اوتھے چلے آں بابے دے۔
بابے دے چلے؟
ہاں۔
اچھا، لپسٹک لا کے؟
ہاں۔
ٹھیک آ جی، لگا لو۔ ایدھر میں کھا۔ ہاں، اوکے ہو گیا جی، بہت ودھیا۔ ہاں۔ وائپس کی کرنے ہن؟ اوہ ویکھیو، بانہہ وچ آ جے، بانہہ وچ آ جے کڑی دی۔
نہیں جاندی۔
لے۔ تے ہن وائپس نہیں ہن لینا؟ لے، رہن دے ہن وائپس، رہن دے ہن، بس مک گئی کہانی وائپس والی۔ چل جاؤ، لے جاؤ ہن، کھیڈو، کھیڈو جاؤ۔ دس کی کراں؟ کی دواں میں دس؟
اوہ کریم دیو ہاں، تینوں بیٹھا۔
کریم نوں کی کرنا اے؟ اچھا، ایداں لاؤنی آ؟
ہاں۔
اچھا، اچھا، کنی کو چاہیدی آ؟
اینی چھوٹی جیہی چاہیدی آ۔
چل فیر پراں نہ دواں کریم۔ لو کرو، ہتھ کرو۔
ایہدے وچ لاؤ۔
ایہدے وچ لا دئیے۔ لے لا دئیے۔
نہیں، ہتھ لاؤ۔
تے بڑی۔ چل بس، ہن نہیں ملنی، بس اینی ملنی ہن۔ ٹھیک آ، بہت ہے نا؟ ہن نہیں ملنی، ہن میرے لاگے نہ آئیں۔ لا ہن چھیتی کر۔ لے۔
ہائیڈرا فیشل ایہدے سر تے۔
ہائیڈرا فیشل دی شروعات میری کڑی نے کیتی۔ فیر ہن لولی وی ہرگن نے کیتی سٹارٹ۔ ہاں۔ آہ ہرگن پہلاں گوری ہوئی۔ ہیں؟ ہیں؟ ہتھ نہ لاؤ گے؟ ہتھ نہ لاؤ، ہتھ نال۔ ہاں، بس، بس، صحیح گل۔ ایہنوں ٹھنڈا جیہا کرتا، کداں دا کریم جیہا ہوندا۔ کریم ایہدے تے لگ گئی اے کہ آہ کنی آ۔
بڑی سوہنی آ رہی آ۔ چنگا۔
ایہنوں تے پچھ لے کہ پینی آ؟
نہیں۔ نہیں پینا۔
میں کوڑی آ۔
آ گوگل والے ڈاکٹر صاحب بیٹھے لاگے، اوہناں نے کہیا وا کہ آہ جیہڑا نکا جیہا پتا ہوندا، پھس جاندا۔
ہاں۔
پھس جاندا ای، ایہہ نکا وا، فیر ਦਾ ਤੇ ਨਿੱਕਾ ਜਿਹਾ ਲੱਗਦਾ ਵਾ।
ਐ ਮੈਂ ਵੱਡਾ ਈ।
ਹੋਰ ਤੀ ਲਿਪਸਟਿਕ ਲਾਈ ਨਾ ਇਹਨੇ ਬੁੱਲ੍ਹਾਂ ਤੇ।
ਹਾਂ, ਪਿੱਤਿਤ। ਕੀ ਲਾਇਆ ਭਲਾ? ਲਿਪਸਟਿਕ ਨਹੀਂ ਲਾਈ, ਪਿੱਤਿਤ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਂ ਤਾਂ ਤਿਆਰ ਹੋ ਗਿਆ ਆਂ ਤੇ ਇੱਧਰ ਗੁੜੀਆ ਮੇਰੀ ਨੇ ਨਹਾ ਲਿਆ, ਇਹ ਵੀ ਰੈਡੀ ਇੱਕ ਹਿਸਾਬ ਦੀ। ਤੇ ਆਪਣੀ ਕੱਲ੍ਹ ਦੀ ਸੜ ਗਈ ਐ ਪ੍ਰੈਸ, ਨੁਕਸਾਨ ਹੋ ਗਿਆ। ਤੇ ਹੁਣ ਕੀ ਲੱਭਣ ਡਿਆ ਵਾਂ?
ਨਹੀਂ, ਕੁਛ ਨਹੀਂ।
ਹੈਂ?
ਨਹੀਂ, ਕੁਛ ਨਹੀਂ ਲੱਭਣ ਡਿਆ।
ਕੁਛ ਨਹੀਂ ਲੱਭਣ ਡਿਆ? ਸਿਆਣਾ ਹੋ ਗਿਆ ਫਿਰ ਤੇ ਪੁੱਤ।
ਭਾਂਡੇ ਜ਼ਿਆਦਾ ਹੋਣੇ ਆ।
ਭਾਂਡੇ ਉਹ ਕਰਨੇ ਈ, ਦੁੱਧ ਤੇ ਪਹਿਲਾਂ ਪੀ ਲਓ। ਖੀਰਿਆਂ ਦੇ ਵਿੱਚ ਵੀ ਵੈਰਾਈਟੀ ਆ ਗਈ ਆ, ਜੇ ਖੀਰੇ ਤੇ ਇੱਕ ਉਹ ਪਏ ਜੇ ਖੀਰੇ। ਵੈਰਾਈਟੀ ਵੇਖ ਲਓ ਤੇ ਇੱਕ ਆਹ ਵੈਰਾਈਟੀ। ਵੈਰਾਈਟੀ ਤੁਹਾਨੂੰ ਆਹ ਵੈਰਾਈਟੀ ਵੇਖ ਲਓ। ਇਹ ਕਿਹੜੀ ਨਸਲ?
ਆਹ ਵੇਖ ਲਾ, ਕਿੰਨੀ ਪੁਰਾਣੀ ਪਰਚੀ ਪਈ ਐ, 2024।
ਇੱਧਰ ਬਣ ਗਿਆ ਪਾਸਤਾ, ਹੁਣ ਲੱਗੇ ਪਾਸਤਾ ਲੱਗੇ ਖਾਣ।
ਆ ਮੈਨੂੰ ਆਹ ਦੇ ਤੜਕੇ ਜਿਹੇ ਵਾਲਾ ਯਾਰ।
ਹਾਂ, ਵਧੀਆ ਕੀਤਾ ਯਾਰ, ਆਹ ਤਾਂ ਬਹੁਤ ਵਧੀਆ। ਆਵਾਜ਼, ਇਹ ਤੇ ਕੰਮ ਹੀ ਖਰਾਬ ਕਰਤਾ ਇਹਨੇ। ਚੱਲ ਠੀਕ ਐ, ਬੜੀ ਆ, ਮੈਂ ਮਾਰਨਾ ਹੁਣ ਤੈਨੂੰ ਨਹੀਂ ਤੇ ਮੈਂ। ਚੱਲ ਆ, ਚੱਲ ਆ, ਬਹਿ ਅੱਗੇ। ਨਹੀਂ, ਨਹੀਂ, ਮਗਰ ਨਹੀਂ ਬਹਿਣਾ, ਚੱਲ ਆ ਅੱਗੇ। ਇਹਨੂੰ ਰਹਿਣ ਦੇ ਯਾਰ, ਇਹਨੂੰ ਇੱਥੇ ਰਹਿਣ ਦੇ, ਇਹਨੂੰ ਰਹਿਣ ਦੇ, ਜਾ ਅੱਗੇ ਬਹਿ ਜਾ। ਰਹਿਣ ਦੇ ਇਹਨੂੰ, ਰਹਿਣ ਦੇ ਇੱਥੇ। ਚੰਗਾ, ਰੁਕ ਕੇ, ਬਾਏ ਬਾਏ, ਚੱਲੇ। ਅੱਗੇ ਆਇਆ, ਅੱਗੇ ਆਇਆ, ਆਇਆ ਅੱਗੇ, ਅੱਗੇ ਆਇਆ, ਆਇਆ, ਆਇਆ। ਆਇਆ, ਆਇਆ, ਅੱਗੇ ਆਇਆ, ਛੇਤੀ ਆਇਆ। ਛੇਤੀ ਬਹਿ, ਛੇਤੀ, ਛੇਤੀ, ਇੰਨਾ ਟਾਈਮ, ਮੈਂ ਚੱਲਿਆ। ਹਵਾ ਭਰਦੇ ਭਾਵੇਂ ਟਾਇਰ ਭਾਵੇਂ ਪੜਵਾ ਕੇ ਬਹਿ ਜਾਣੀ। ਬਸ ਕਰੋ ਗਾਂਹ, ਬੜੀ ਆ। ਵਿਉਂਤਬੰਦੀ ਲਾਉਂਦੇ ਲਾਉਂਦੇ ਹੋਰ ਨਾ ਪੰਗਾ ਪਵਾ ਲਿਓ ਕਿਤੇ ਗਾਂਹ। ਹਾਂ। ਭਰਨ ਦੇ, ਭਰਨ ਦੇ, ਭਰਨ ਦੇ ਜੇ। ਪਰਾਂ ਆ ਮੇਰੀ ਕੁੜੀ, ਪਰਾਂ ਕਰ ਦੇ। ਇਹ ਕੋਈ ਪਤਾ ਨਹੀਂ ਕੀ ਬਣ ਜਾਣਾ ਈ। ਚੱਲ ਚੱਲ, ਆ ਹਰਗੁਣ, ਬਈਏ। ਜੱਸੀ ਓਏ, ਜੇਸੀਬੀ ਆ ਲੈ ਜਾਈਏ ਪਲਾਟ 'ਚ।
ਥੋੜ੍ਹੀ ਜਿਹੀ, ਥੋੜ੍ਹੀ ਜਿਹੀ।
ਕੁੜੀ ਨਾ ਮਰਜ਼ੀ ਕਰਦੀ ਬਸ। ਕਿਉਂ? ਕੀ ਆ? ਨਹੀਂ ਪੀਣਾ? ਕਿਉਂ? ਚਲੋ, ਅਸੀਂ ਆਏ ਘੁੰਮਣੀ ਮੱਥਾ ਟੇਕਣ ਵਾਸਤੇ ਤੇ ਇੱਧਰ ਰੱਖੋ ਪ੍ਰਸ਼ਾਦ। ਮੈਨੂੰ ਕਹਿੰਦੀ ਮੈਂ ਵੱਡਾ ਲੈਣਾ ਆ, ਵੱਡਾ ਲੈਣਾ, ਡਿੱਗਣਾ ਪਈ, ਚੱਲ। ਹਾਂ, ਕਹਿੰਦੀ ਮੈਂ ਨਾਲ ਲੈ ਕੇ ਦੇ। ਚੱਲ, ਚਲੋ ਆ ਜਾਓ, ਚਲੋ ਚੱਲੀਏ।
ਦਾਦਾ ਪੋਤੀ ਅਸੀਂ ਡਏ ਆ ਵੇਖੋ ਪੁਦੀਨਾ ਤੋੜਨ। ਹੈਂ, ਆ ਵੀ ਡਈ ਹਰਗੁਣ ਵੀ, ਆ ਵੇਖੋ ਪੁਦੀਨਾ ਤੋੜਨ, ਕਹਿੰਦੀ ਤੋੜਨਾ ਪੁਦੀਨਾ। ਆ ਵੇਖੋ। ਹਾਂ।
ਆਹ ਵਿੱਚ ਤੀਲਾ ਪਾ تا سی، کوئی سمجھ نہیں لگدی۔ آہ بیٹھی، ہرگن بیٹھی آ۔ توڑ، پودینہ توڑو۔ ہاں، پودینہ توڑو۔
دادا، کیہڑا پودینہ؟
آہ وا پودینہ، ایہنوں پودینہ ای آکھی دا وا۔ او اینا توڑی دا، اک اک پتا توڑی دا وا اتوں۔ تینوں سمجھ نہیں لگدی۔ <laughs> ویری گڈ، ویری گڈ باؤ جی۔ چلو جی۔ او ویری گڈ، ہرگن آئی، ایہدی دادی آئی۔ ہرگن کہندی پلاٹ چ جانا سی۔ ہیں؟ مونگی۔ ہائے۔ ایدھر دادی پوتی باغ بغیچے چ، پلاٹ چ گھمن۔
کدھر جان ڈیا جو؟
او میں ایدھر ای جان ڈیا سی۔
آہو، آہ گنڈھے فیر وی۔
آہو، ایہہ معائنہ کرن آئے جداں نی۔
ایدھر۔ ایدھر آ جا، ایدھر۔ آ جا ایدھر۔
ایدھر مکی لائی آ، تناں چ ایہدے چ، ایہدے چ، ایہدے چ۔ ایہناں تناں چ کچھ وی نہیں نکلے۔ ہرگن آئی، کہندی میں پلاٹ چ جانا۔ ہاں، ہولی ہولی آؤنا ای، ہولی ہولی آؤنا ای، ڈگ نہ جائیں۔
مینوں پھڑ لو نا۔
آ جاؤ ہولی ہولی آئی۔ ہولی ہولی ہولی، مزے مزے آؤ۔
دادا، مینوں پھڑ لو۔
توں ڈردی آ؟ توں ڈر۔ آ جاؤ، آ جاؤ، ہولی ہولی۔ بڑی سوہنی آؤن ڈئی ویڈیو اے راجے دی۔ کھلو جا، کھلو جا، ایتھے فیر کھلو جا۔
دادا، توں کتھے چلے گئے؟
ہولی ہولی آ جا، ہولی ہولی پھڑ کے۔ بھین جی، ست سری اکال۔
بھین جی، ست سری اکال۔
بھین ਜੀ, ਘਰ ਸਭ ਠੀਕ ਆ?
ਘਰ ਸਭ ਕਿੱਥੇ ਆ?
ٹھیک آ گھر سب؟ ایہہ مما ٹھیک آ؟
مما ٹھیک آ۔
پاپا ٹھیک آ؟
پاپا ٹھیک آ۔
دادی ٹھیک آ؟
ٹھیک آ۔
دادا ਠੀਕ ਆ?
ٹھیک آ۔
ہرگن وی ਠੀਕ ਆ?
ٹھیک آ۔
ਚੰਗਾ ਜੀ, ਸਤਿ ਸ੍ਰੀ ਅਕਾਲ।
ست شری اکال۔ ست شری اکال بھین ਜੀ۔ ست شری اکال بھین جی۔
بھین ਜੀ, ਸਤਿ ਸ੍ਰੀ ਅਕਾਲ।
بھین ਜੀ، ست شری اکال۔
ਕਿੱਦਾਂ ਜਿਆ?
ਭੈਣ ਜੀ ਠੀਕ ਆ? ਭੈਣ ਜੀ, ਕਾਹਦੇ ਤੇ ਆਏ ਜੇ? ਅੰਮ੍ਰਿਤਸਰੋਂ ਆਏ? ਅੱਛਾ। ਆਹ ਅੰਬੀਆਂ ਦਾ ਹੱਥ ਨਾਲ ਕੱਟ ਕੇ ਕਰਦ ਦੇ ਨਾਲ ਈ ਅਚਾਰ ਪਾਉਣ ਡਏ। ਬਲਵੰਤ ਕੌਰ ਨੇ ਲਿਆ ਰੱਬ ਦਾ ਨਾਂ। ਛੋਟੇ ਛੋਟੇ ਪੀਸ ਕਰਨ ਡਏ ਤੇ ਕਰਦ ਨਾਲ ਬਹੁਤ ਵਧੀਆ ਅੰਬੀਆਂ ਤੇ ਕਰਦ ਨਾਲ ਕੱਟੀਆਂ ਜਾਣ ਡੀਆਂ, ਨਹੀਂ ਤੇ ਕਈ ਵਾਰੀ ਅੰਬ ਨਾਲ ਨਹੀਂ, ਉਹ ਅੰਬ ਕਹਿਣ ਡਿਆ, ਤੇਸੇ ਨਾਲ ਜਾਂ ਦਾਤਰ ਨਾਲ ਬੜੇ ਔਖੇ ਹੋਈ ਦੇ। ਤੇ ਬੜੇ ਐਂ ਵਧੀਆ ਅੰਬੀਆਂ ਜਿਹੜੀਆਂ ਕਰਦ ਨਾਲ ਕੱਟੀਆਂ ਜਾਣ ਡੀਆਂ। ਲੈ ਉਹਦੇ ਹੱਥ ਨੂੰ ਲੱਗ ਗਈ। ਗੁਣ ਗਾਏ ਤੇ ਉਸੇ ਵੇਲੇ ਵੱਜ ਗਈ। ਖੂਨ ਨਿਕਲਣ ਡਿਆ ਪਿਆ। ਰੱਬ ਹੀ ਰੱਖ, ਬਾਬਾ ਨਾਨਕ ਭਲੀ ਕਰੇ। ਮੇਰੀ ਸਾਂਗ ਲਾਉਣ ਡਈ। ਜਦੋਂ ਮੈਂ ਹੂਟੇ ਦਿੰਦਾ ਨਾ, ਤੇ ਮੈਂ ਮੁੜ ਕੇ ਕਹਿ ਦਿੰਦਾ ਮੈਂ ਥੱਕ ਗਿਆ। ਹੁਣ ਮੇਰੀ ਸਾਂਗ ਨੂੰ।
ਕੌਣ ਕਹਿੰਦਾ ਹੁੰਦਾ ਮੈਂ ਥੱਕ ਗਿਆ ਵਾਂ?
ਇੱਥੇ ਇਹ ਕੰਡ ਹੋਇਆ।
ਨਹੀਂ, ਨਹੀਂ, ਕੌਣ ਕਹਿੰਦਾ ਹੁੰਦਾ ਮੈਂ ਥੱਕ ਗਿਆ ਵਾਂ?
ਝੂਟੇ ਮਾਟੇ ਅੰਬ ਕੇ ਮੈਂ ਥੱਕ ਗਿਆ।
ਠਾਂ ਕਰ ਕੁੜਤਾ ਤੇ ਠਾਂ ਕਰ।
ਕੁੜਤਾ।
ਕੌਣ ਥੱਕ ਗਿਆ?
ਕੁੜਤਾ।
ਨਹੀਂ, ਥੱਕ ਕੌਣ ਗਿਆ?
ਕੁੱਤਾ।
ਕੌਣ ਥੱਕ?
ਪਾਗਲ ਐ, ਪਾਗਲ ਕੁੜੀ। ਝੂਟੇ ਮਾਟੇ ਕਰੀਏ। ਚੱਲ ਫੜ ਫੇਰ ਹੁਣ। ਆਹ ਚੱਲਣ ਡਈ। ਫੜੀਂ ਮੇਮ। ਚੱਲਣ ਡਈ। ਨੱਚ ਫਿਰ।
ਆਪ ਆਪਨੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ,
ਆਈ ਹਰ
ਸ਼ੰਕਰ ਇਕੈਠਾ, ਸਗਰੀ ਸ੍ਰਿਸ਼ਟ ਦਿਖਾਏ ਅਚੰਭਵ। ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ
ਆ ਜਾ ਕੇ ਹੁਣ।
ਦੂਜੇ ਰੁੱਖ ਦੋ ਇਹਨੂੰ ਧੂ ਕੇ, ਚੁੰਨੀ ਨੂੰ ਧੂ ਕੇ। ਰੋਟੀ ਦੱਸ ਦੋ। ਲੈ ਆਓ।
ਚੱਲ ਬਹਿ। ਬਹਿ ਜਾ।
ਬਹਿ ਜਾ। ਇਹ ਹਰਗੁਣ ਕਰਨ ਡਈ, ਹੂਟੇ ਲੈਣ ਡਈ।
ਹਾਂ, ਕੀ ਆਖਣ ਡਈ? ਹੈਂ?
ਮੈਂ ਨਹੀਂ ਕਟਾਉਣਾ।
ਹਰਗੁਣ, ਕੱਟ ਦੇ, ਮੰਮਾ ਦੇ ਨਹੁੰ ਕੱਟ ਦੇ। ਕਹਿ ਲਿਆ ਕੱਟਾਂ ਨਹੁੰ।
ਕਿਹਦੇ ਕੱਟਣੇ ਤੂੰ ਨਹੁੰ, ਹਰਗੁਣ? ਹੈਂ?
ਕਰਕੇ ਕਹਿ।
ਕਿਹਦੇ ਕੱਟਣੇ?
ਕਿਹਦੇ ਕੱਟਣੇ ਨਹੁੰ?
ਕਿਹਦੇ ਕੱਟਣ ਡਈ, ਕੱਟਣੇ?
ਮੈਂ ਨਹੀਂ ਕਟਾਉਣੇ।
ਮੰਮਾ ਦੇ ਕੱਟ ਦੇ ਨਹੁੰ। ਨਹੀਂ।
ਕਹਿੰਦੀ ਦਾਦੀ ਦੇ ਨਹੁੰ ਕੱਟਾਂ।
ਇਹਦੇ ਵਿੱਚ ਪਾ ਸਹੀ, ਨਹੁੰ ਤੇ ਪਾ ਮੇਰਾ। ਨੱਪਿਆ ਨਹੀਂ ਜਾਂਦਾ ਤੇਰੇ ਕੋਲ ਤੇ। ਹਾਏ, ਮੇਰਾ ਰੁਮਾਲ ਨਾ ਕੱਟ ਦੇਈਂ।
ਲਿਆ ਮੈਂ ਤੇਰੇ ਕੱਟਾਂ।
ਪੈਰਾਂ ਦੇ ਕਟਾ ਲਾ ਜਾ। ਪੈਰਾਂ ਦੇ ਕਟਾ ਲਾ ਮੰਮੀ ਕੋਲ।
ਚੱਲ ਲਿਆ ਮੈਂ ਤੇਰੇ ਕੱਟਾਂ।
ਕੱਟ ਦੇ, ਕੱਟ ਦੇ, ਲੈ। ਲੈ।
ਕੱਟਦੀ ਵੀ ਉਧਰੋਂ ਪੂਰਾ ਖੋਲਦੀ
ਹਾਂ।
ਮੈਨੂੰ ਆਖਣ ਡਈ ਤੇਰੇ ਪੈਰ ਦੇ ਕੱਟ ਦਿੰਨੀ, ਚੱਲ। ਸਾਰਿਆਂ ਨਾਂਹ ਕਰਤੀ ਏ ਨਾ। ਤੈਨੂੰ ਤੇ ਫੜਨੀ ਨਹੀਂ ਆਉਂਦੀ ਨੇਲ ਕਟਰ ਜੀ। ਆਪਣੀ ਉਂਗਲ ਨਾ ਵਿੱਚ ਦੇ ਲਈਂ, ਵੱਢੀ ਨਾ ਲਈਂ। ਤੈਨੂੰ ਜਾਚ ਆ? ਹੈਂ? ਹਰਗੁਣ, ਜਾਚ ਆ? ਇੱਧਰ ਨੂੰ ਮੁਖੜਾ ਕਰ, ਦੱਸ।
ਨਹੀਂ ਪੁੱਤ ਨਹਾਉਣਾ ਤੂੰ ਫਿਰ ਨਾ। ਕੱਲ੍ਹ ਬੁਖਾਰ ਚੜ੍ਹ ਗਿਆ ਸੀ ਨਾ, ਦੋ ਵਾਰੀ ਨਹਾਤੇ। ਕੱਲ੍ਹ ਬੁਖਾਰ ਹੋ ਗਿਆ ਸੀ ਨਾ, ਹੋ ਗਿਆ ਸੀ ਨਾ, ਹੋਇਆ ਸੀ ਨਾ ਬੁਖਾਰ? ਦੋ ਵਾਰ ਨਹਾਤੀ ਹਾਂ ਤੇ, ਹੈ ਨਾ? ਕੱਲ੍ਹ ਬੁਖਾਰ ਹੋ ਗਿਆ ਸੀ ਨਾ ਮੁੱਚੇ ਨੂੰ, ਮੁੱਚੇ ਨੂੰ, ਮੁੱਚੇ ਨੂੰ, ਮੁੱਚੇ ਨੂੰ ਬੁਖਾਰ ਹੋ ਗਿਆ।
ਠੀਕ।
ਲੋਲੀਪੌਪ ਨਹਾਉਂਦੇ ਸੀ। ਇੱਥੇ ਪਾਣੀ ਲੱਗਾ, ਪਾਣੀ।
ਪਾਣੀ ਲੱਗਾ, ਨਹਾ ਕੇ ਆਈ ਨਾ।
ਹੁਣ।